26 ਜਨਵਰੀ ਨੂੰ ਗਣਤੰਤਰ ਦਿਵਸ ਦੇ ਦਿਨ ਡਾਕਟਰ Ambedkar ਸਾਹਿਬ ਜੀ ਦੇ ਸਟੈਚੂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਬਹੁਤ ਮੰਦਭਾਗੀ ਘਟਨਾ, ਜਿਹਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਦੁਖੀ ਹੋਏ ਨੇ। ਇਨਵੈਸਟੀਗੇਸ਼ਨ ਪ੍ਰੋਪਰ ਹੋ, एजेंसी प्रॉपर के द्वारा इंक्वायरी हो, ताकि उसके पीछे जो साजिश है वो लोगों को पता चल सके। ਗਵਰਨਰ ਸਾਹਿਬ ਨੇ ਕਿਹਾ ਜੋ ਪ੍ਰੋਪਰ ਕਾਰਵਾਈ ਅਸੀਂ ਕਰਾਂਗੇ, ਸਰਕਾਰ ਨਾਲ ਟੇਕ ਅਪ ਕਰਨਗੇ, ਸੈਂਟਰ ਗਵਰਨਮੈਂਟ ਨਾਲ ਟੇਕ ਅਪ ਕਰਨਗੇ।
ਮੈਨੂੰ ਇਹ ਦੱਸੋ ਸਰ, ਜਿਹੜਾ ਅੱਜ ਤੁਸੀਂ ਆਏ ਸੀ ਗਵਰਨਰ ਕੋਲ ਮਿਲਣ ਵਾਸਤੇ, ਉਹਦੇ ਕੀ ਮੇਨ ਏਜੰਡਾ ਕੀ ਸੀਗਾ?
ਦੇਖੋ, ਜੋ 26 ਤਰੀਕ ਨੂੰ, 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਦਿਨ ਡਾਕਟਰ Ambedkar ਸਾਹਿਬ ਜੀ ਦੇ ਸਟੈਚੂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਬਹੁਤ ਮੰਦਭਾਗੀ ਘਟਨਾ, ਜਿਹਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਦੁਖੀ ਹੋਏ ਨੇ। ਉਹਦੀ ਜਾਂਚ ਪ੍ਰੋਪਰ ਹੋ, ਇਨਵੈਸਟੀਗੇਸ਼ਨ ਪ੍ਰੋਪਰ ਹੋ, एजेंसी प्रॉपर के द्वारा इंक्वायरी हो, ताकि उसके पीछे जो साजिश है वो लोगों को पता चल सके, सच सामने आए। इसकी मांग हमने की है गवर्नर साहब से।
ਸਰ, ਜਿਹੜਾ ਹੈਗਾ ਤੁਹਾਡੀ ਗੱਲਬਾਤ ਹੋਈ ਜਦੋਂ ਗਵਰਨਰ ਸਾਹਿਬ ਦੇ ਨਾਲ, ਕਿਉਂਕਿ ਪਹਿਲੇ ਹੋਰ ਵੀ ਪਾਰਟੀਆਂ ਜਿਹੜੀਆਂ ਨੇ ਉਹ ਆਈਆਂ ਨੇ ਔਰ ਉਹਨਾਂ ਨੇ ਆਪਣੇ ਰੱਖਿਆ ਪੱਖ, ਕੀ ਕਿਹਾ ਗਵਰਨਰ ਸਾਹਿਬ ਨੇ ਤੁਹਾਨੂੰ?
ਗਵਰਨਰ ਸਾਹਿਬ ਨੇ ਕਿਹਾ ਜੋ ਪ੍ਰੋਪਰ ਕਾਰਵਾਈ ਅਸੀਂ ਕਰਾਂਗੇ, ਸਰਕਾਰ ਨਾਲ ਟੇਕ ਅਪ ਕਰਨਗੇ, ਸੈਂਟਰ ਗਵਰਨਮੈਂਟ ਨਾਲ ਟੇਕ ਅਪ ਕਰਨਗੇ।
ਜੀ ਸਰ, Chandigarh ਦੇ ਇਲੈਕਸ਼ਨ ਹੁਣ ਦੁਬਾਰਾ ਤੋਂ Mayor ਵਾਲੇ ਵੀ ਹੋਣ ਜਾ ਰਹੇ ਹੈ ਤੇ ਪੰਜਾਬ ਦੇ ਵਿੱਚ ਵੀ ਲਗਾਤਾਰ BJP ਜਿਹੜਾ ਹੈ ਉਹ ਆਪਣਾ ਫੈਲਾਅ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਗਾਹੇ ਬਗਾਹੇ ਜਿਹੜਾ ਤੁਹਾਡੇ ਖਾਸ ਕਰਕੇ ਪ੍ਰਧਾਨ ਨੇ ਜਿਹੜੇ, ਉਹਨਾਂ ਤੇ ਵੀ ਕਈ ਵਾਰੀ ਉਹਨਾਂ ਨੂੰ ਅਸਤੀਫੇ ਦੀ ਗੱਲ ਆਉਂਦੀ ਹੈ। ਸਾਰੇ ਮੁੱਦੇ ਨੇ BJP ਦੇ ਵਿਦਇਨ, ਕੀ ਕਹੋਗੇ ਇਸ ਬਾਰੇ?
ਇਹ ਸਿਆਸਤ ਵਿੱਚ ਸਾਰਾ ਚੱਲਦਾ ਹੈ। ਇੱਥੇ Chandigarh 'ਚ ਹਰ ਸਾਲ ਇਲੈਕਸ਼ਨ ਹੁੰਦੀ ਹੈ। ਇਹ ਪ੍ਰੋਪਰ ਸਿਸਟਮ ਹੈ, ਇੱਥੇ ਇਲੈਕਸ਼ਨ ਹੋਣੀ ਆ, ਉਹ ਕੁਝ ਹੋਣੇ ਵਾਲੀ ਹੈ ਇਲੈਕਸ਼ਨ।
ਸੁਨੀਲ ਜਾਖੜ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਬਾਰੇ 'ਚ ਕੀ ਕਹੋਗੇ? ਕਿਉਂਕਿ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਹਜੇ ਤੱਕ ਕੀ ਉਹਨਾਂ ਦਾ ਸਟੇਟਸ ਜਾਂ ਕੀ ਤੁਸੀਂ ਦੇਖਦੇ ਕਿਸ ਤਰੀਕੇ ਨਾਲ ਹੋ?
ਨਹੀਂ, ਉਸ ਜੋ ਵੀ ਹੈ
ਜੀ
ठीक है, जिस ढंग से है देखने की बात है और
ਜੀ ਸਰ, ਅਪੀਲ ਕੀ ਕੀਤੀ ਤੁਸੀਂ ਆਪਣੇ ਗਵਰਨਰ ਸਾਹਿਬ ਨੇ ਤੁਹਾਨੂੰ ਕੀ ਕਿਹਾ? ਮਤਲਬ ਕੋਈ ਇਨਕੁਆਇਰੀ ਤੁਸੀਂ ਕੀ ਉਹਨਾਂ ਨੂੰ ਡਿਮਾਂਡ?
ਅਸੀਂ ਇਨਕੁਆਇਰੀ ਦੀ ਮੰਗ ਕੀਤੀ ਔਰ ਇੰਡੀਪੈਂਡੈਂਟ ਏਜੰਸੀ ਤੋਂ ਇਨਕੁਆਇਰੀ ਦੀ ਮੰਗ ਕੀਤੀ। ਉਹਨਾਂ ਨੇ ਕਿਹਾ ਮੈਂ ਪ੍ਰੋਪਰ ਸਰਕਾਰ ਨਾਲ ਟੇਕ ਅਪ ਕਰਾਂਗਾ, ਭਾਰਤ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਟੇਕ ਅਪ ਕਰਕੇ ਤੇ ਫੈਸਲਾ ਕਰਾਂਗੇ।
ਜੀ, ਐਸੇ ਕਿ ਸਾਡਾ Som Parkash ਜੀ ਨਾਲ ਅਸੀਂ ਗੱਲਬਾਤ ਕੀਤੀ ਹੈ ਹੁਣੀ, ਭਾਜਪਾ ਆਗੂ ਨੇ, ਵੱਡੇ ਸੀਨੀਅਰ ਲੀਡਰ ਨੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਅਸੀਂ ਗਵਰਨਰ ਜਿਹੜੇ ਨੇ ਉਹਨਾਂ ਨੂੰ ਮਿਲਣ ਗਏ ਸੀਗੇ ਅੱਜ, ਖਾਸ ਤੌਰ ਤੇ ਗੁਲਾਬ ਚੰਦ ਕਟਾਰੀਆ ਨੂੰ ਅੱਜ ਵਫਦ ਮਿਲਣ ਆਇਆ ਸੀ ਭਾਜਪਾ ਦਾ ਔਰ ਉਹਨਾਂ ਨੇ ਆਪਣੀ ਗੱਲ ਰੱਖੀ ਹੈ। 26 ਜਨਵਰੀ ਨੂੰ ਜਿਹੜਾ amritsar ਦੇ ਵਿੱਚ Ambedkar ਦੇ ਸਟੈਚੂ ਨੂੰ ਜਿਹੜਾ ਇੱਕ ਵੈਂਡਲਾਈਜ਼ ਕੀਤਾ ਗਿਆ, ਉਸ ਵੈਂਡਲਿਜ਼ਮ ਨੂੰ ਲੈ ਕੇ ਬਾਕੀ ਪਾਰਟੀਆਂ ਵੀ ਆਈਆਂ ਸੀ, ਪਰ ਅੱਜ ਆਪਣੀ ਜਿਹੜੀ ਮੈਮੋਰੰਡਮ ਹੈਗਾ ਉਹ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਨੇ ਵੀ ਰੱਖਿਆ ਉੱਥੇ ਗਵਰਨਰ ਨੂੰ ਮਿਲ ਕੇ, ਤੇ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਦੀ ਜਿਹੜੀ ਹੈ ਹਾਈ ਲੈਵਲ ਇਨਕੁਆਇਰੀ ਜਿਹੜੀ ਹੈ ਕਰਾਈ ਜਾਣੀ ਚਾਹੀਦੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, Chandigarh. ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।